ਜੀ ਫੇਰ ਆ ਗਏ ਅੱਜ ਕਰਮਾਂ ਦੇ ਮਾਰੇ ਜੋੜੇ ਦੇ ਬਾਈ ਮਿੱਠੂ ਸਿੰਘ ਦੇ ਘਰੇ ਵੀਰ ਚਰਨ ਸਿੰਘ ਬਰਾੜ ਵੱਲੋਂ, ਜਿਨ੍ਹਾਂ ਦੇ ਆਂਦਰਾਂ ਦੇ ਟੋਟੇ ਜਿਹੜੇ ਨੌਜਵਾਨ ਮੁੰਡਾ ਇਹਨਾਂ ਦਾ ਕੁਲਦੀਪ ਸਿੰਘ, ਇਹਨਾਂ ਦੀ ਨੂੰਹ ਵੱਲੋਂ ਹੀ ਮਾਰ ਦਿੱਤਾ ਗਿਆ ਸੀ। ਤੇ ਆਹ ਛੋਟੇ ਛੋਟੇ ਬੱਚੇ, ਹੋਰ ਬਾਪੂ?
ਹਾਂ, ਠੀਕ ਹੈ ਜੀ।
ਛੋਟੇ ਛੋਟੇ ਬੱਚਿਆਂ ਦਾ ਜਿਹੜਾ ਇਹ ਪਾਲਣ ਪੋਸ਼ਣ ਇਹ ਕਰਦੇ ਆ ਬਜ਼ੁਰਗ ਜੋੜਾ। ਸਤਿ ਸ਼੍ਰੀ ਅਕਾਲ ਭਾਈ। ਆਹ ਦੇਖੋ ਗੁੜੀਆ ਕਿੰਨੀ ਪਿਆਰੀ ਹੈ। ਹੋਰ ਭਾਈ ਠੀਕ ਆ? ਇਹ ਬਜ਼ੁਰਗ ਜੋੜਾ ਜਿਹੜਾ ਦੇਖ ਸਕਦੇ ਹੋ ਤੁਸੀਂ। ਬਸ ਬਾਪੂ ਜਾਣਾ ਹੀ ਅਸੀਂ, ਅੱਗੇ ਜਾਣਾ ਟੱਲੇ ਵਾਲੇ। ਤੇਜ਼ੀ ਹੈ, ਕੋਈ ਗੱਲ ਨਹੀਂ। ਇਹ ਦੇਖ ਸਕਦੇ ਹੋ ਤੁਸੀਂ, ਆਹ ਬੱਚਾ ਸੀ ਇਹਨਾਂ ਦਾ ਕੁਲਦੀਪ ਸਿੰਘ, 22 ਕੁ ਸਾਲ ਦਾ। ਇਹ ਬੱਚੇ ਆ ਛੋਟੇ ਛੋਟੇ ਦੇ ਦੋ। ਹਾਂ ਬਾਪੂ, ਸਾਲ ਕੁ ਹੋ ਗਿਆ ਨਾ?
9 ਮਹੀਨੇ ਤੋਂ ਉੱਤੇ ਹੋ ਗਏ।
9 ਮਹੀਨੇ ਤੋਂ ਉੱਤੇ।
ਹਾਂ।
9 ਮਹੀਨੇ। ਛੋਟੇ ਛੋਟੇ ਬੱਚਿਆਂ ਦਾ ਦੇਖੋ, ਪਹਿਲਾਂ ਆਪਦੇ ਬੱਚੇ ਪਾਲੇ ਇਹਨਾਂ ਨੇ, ਹੁਣ ਆਪਦੇ ਬੱਚਿਆਂ ਦੇ ਬੱਚੇ ਪਾਲ ਰਹੇ ਆ ਛੋਟੇ ਛੋਟੇ। ਦੇਖੋ, ਆਹ ਦੇਖੋ ਵਿਚਾਰੇ, ਇਹਨਾਂ ਨੂੰ ਮਾਸੂਮਾਂ ਨੂੰ ਕੀ ਪਤਾ ਹਨਾ ਵੀ ਨਾ ਮਾਂ ਰਹੀ ਨਾ ਪਿਓ ਰਿਹਾ। ਦੇਖੋ, ਇਹ ਧੰਨਵਾਦ ਆ ਚਰਨਜੀਤ ਸਿੰਘ ਬਰਾੜ ਵੀਰ ਜੀ ਸਿੰਗਾਪੁਰ, ਜਿਨ੍ਹਾਂ ਦੀ ਬਦੌਲਤ ਤੇ ਚਲੋ ਬਜ਼ੁਰਗਾਂ ਕੋਲੇ ਆਪਾਂ ਆਉਨੇ ਆ ਤੇ ਚੁੱਲ੍ਹਾ ਤਪੀ ਜਾਂਦਾ ਇਹਨਾਂ ਦਾ। ਆਸਰਾ ਜਿਹੜੇ ਧੀ ਪੁੱਤ ਆਸਰਾ ਹੁੰਦਾ ਮਾਂ ਬਾਪ ਦਾ, ਜਦੋਂ ਕਮਰ ਟੁੱਟ ਜਾਂਦੀ ਹੈ, ਮੋਢੇ ਟੁੱਟ ਜਾਂਦੇ, ਜਦੋਂ ਬਾਪ ਨੂੰ ਪੁੱਤ ਦੀ ਜਿਹੜੀ ਅਰਥੀ ਚੱਕਣੀ ਪੈਂਦੀ ਹੈ ਤੇ ਬਹੁਤ ਜਿਗਰਾ ਕਰਕੇ ਜਿਉਣਾ ਪੈਂਦਾ ਇਸ ਸੰਸਾਰ ਦੇ ਵਿੱਚ। ਇਹ ਛੋਟੇ ਛੋਟੇ ਬੱਚੇ ਨੇ, ਕਿਵੇਂ ਇਹ ਵੱਡੇ ਹੋਣਗੇ, ਕਿਵੇਂ ਪੜ੍ਹਨ ਲਿਖਣਗੇ, ਕਿੱਦਾਂ ਹਨਾ ਸੰਘਰਸ਼ ਕਰਨਾ ਪੈਣਾ ਜ਼ਿੰਦਗੀ ਦੇ ਵਿੱਚ। ਪਹਿਲਾਂ ਉਹਨੇ ਆਪ ਦਾ ਸੰਘਰਸ਼ ਕੀਤਾ, ਫਿਰ ਉਹਨੇ ਹੁਣ ਬੱਚਿਆਂ ਦੇ ਨਾਲ ਕਰ ਰਿਹਾ। ਦੇਖੋ ਠੰਡ ਹੋ ਰਹੀ ਹੈ, ਫਿਰ ਵੀ ਨਿੱਕਰ ਟੀ ਸ਼ਰਟਾਂ ਦੇ ਵਿੱਚ ਬੱਚੇ ਜਿਹੜੇ ਫਿਰ ਰਹੇ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਔਖਾ ਹੁੰਦਾ ਬਜ਼ੁਰਗ। ਹੁਣ ਇੱਕ ਉਮਰ ਵੱਡੀ ਹੋ ਗਈ, ਬੁਢੇਪਾ ਆ ਗਿਆ, ਕੰਮ ਕਾਰ ਦਾ ਵੀ ਹੁੰਦਾ। ਇੱਕ ਨੌਜਵਾਨ ਪੁੱਤ ਸਿਰਫ 22 ਸਾਲ ਦਾ ਹੀ ਸੀਗਾ ਬਾਈ ਕੁਲਦੀਪ ਸਿੰਘ, ਤੁਸੀਂ ਦੇਖ ਸਕਦੇ ਹੋ ਨੌਜਵਾਨ ਮੁੰਡਾ ਸੀ ਇਹ। ਦੇਖੋ, ਤੇ ਇਹਨਾਂ ਦੀ ਨੂੰਹ ਵੱਲੋਂ ਹੀ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ ਸੀ। ਲੈਣ ਗਿਆ ਸੀ ਉਹਨੂੰ, ਉੱਥੇ ਹੀ ਉਹਦਾ ਕਤਲ ਕਰ ਦਿੱਤਾ ਗਿਆ। ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਵਿਚਾਰਿਆਂ ਨੂੰ। ਤੇ ਆਹ ਦੋ ਬੱਚੇ ਇਹਨਾਂ ਦੇ ਪੱਲੇ ਪੈ ਗਏ, ਉਹਦੀ ਜਿਹੜੀ ਪਰਵਰਿਸ਼ ਕਰ ਰਹੇ ਆ। ਬਾਪੂ, ਕੋਈ ਬਣਿਆ ਹੱਲ ਫਿਰ ਉਹਦਾ? ਕੋਈ ਨਹੀਂ ਬਣਿਆ ਕੁਛ ਪ੍ਰਸ਼ਾਸਨ ਵੱਲੋਂ ਜਾਂ ਕੁਛ?
ਤਰੀਕ ਆ ਜੀ।
ਤਰੀਕਾਂ ਪਈ ਜਾਂਦੀਆਂ, ਕੋਈ ਹੱਲ।
ਨਹੀਂ ਜੀ, ਹੁਣ ਤਾਂ ਕਿਸੇ ਵੱਡੇ ਦੇ ਵਗ ਗਿਆ।
ਅੱਛਾ।
ਹਾਂ, ਅੱਗੇ ਛੋਟੇ ਦੇ।
ਲੱਗਣ ਨੂੰ ਤਾਂ ਪੈਸੇ ਲੱਗਣ ਨੂੰ ਜਾਣੀ ਦੀ ਕੇਸਾਂ ਦੇ ਤੁਹਾਨੂੰ ਪਤਾ ਹੀ ਹੈ ਨਾ। ਇਨਸਾਫ ਜਦੋਂ ਸ਼ਰੇਆਮ ਬੰਦਾ ਘਰੋਂ ਚੱਲਿਆ ਗਿਆ, ਨੌਜਵਾਨ ਬੰਦਾ ਕਤਲ ਹੋ ਗਿਆ, ਬੱਚੇ ਤੁਹਾਨੂੰ ਸਾਂਭਣੇ ਪੈ ਗਏ।
ਹਾਂ ਜੀ, ਇਹ ਤਾਂ
ਹਨਾ, ਤੇ ਜੱਦੋ-ਜਹਿਦ ਕਰਨੀ ਪੈ ਗਈ।
ਹੁਣ ਪਾਲਣੇ ਤਾਂ ਪੈਣੇ।
ਪਾਲਣੇ ਪੈਣੇ, ਹਾਂਜੀ, ਹਾਂਜੀ। ਮਾਤਾ ਵਗੈਰਾ ਜੀ ਨਰੇਗਾ ਜਾਂਦੇ ਹੋਣਗੇ, ਮਾਤਾ ਜੀ ਤੁਸੀਂ ਜਾਂਦੇ ਹੋ ਨਾ?
ਮਿਸਤਰੀ ਨਾਲ।
ਅੱਛਾ, ਮਿਸਤਰੀਆਂ ਨਾਲ ਜਾਂਦੇ।
ਹਾਂਜੀ।
ਬਾਕੀ ਲੋਕਾਂ ਦੇ ਘਰਾਂ 'ਚ ਕੰਮ ਕਰਿਆ ਨਹੀਂ।
ਹੋਰ ਜੀ।
ਬਹੁਤ ਔਖਾ ਜੀ ਬੁਢਾਪੇ ਟਾਈਮ ਤੇ ਹਨਾ, ਜਦੋਂ ਕੋਈ ਆਰਾਮ ਲੈਣ ਦਾ ਟਾਈਮ ਸੀਗਾ।
ਦਿਹਾੜੀ ਜਾਂਦੇ ਮੈਂ।
ਕੰਮ ਬਹੁਤ ਕਰਦਾ ਸੀ ਮੁੰਡਾ, ਕਹਿੰਦੇ ਤੁਸੀਂ ਆਂਧਰਾ 'ਚ ਜਾ ਕੇ।
ਹਾਂ ਜੀ। 2 ਮਹੀਨਿਆਂ ਬਾਅਦ 2.5 ਲੱਖ ਰੁਪਈਆ ਲਿਆਉਂਦਾ ਸੀ, ਇੱਥੇ ਲੋਕਾਂ ਨੂੰ ਵੀ ਵੰਡੀ ਜਾਂਦਾ ਸੀ।
ਆਂਧਰਾ, ਆਂਧਰਾ।
ਕਹਿੰਦੇ ਯਾਰ ਬੀਬੀ ਨੂੰ ਆਪਦੇ ਭਾਬੀ ਵਿੱਚ ਲੈ ਲਾ, ਪਾਪੇ ਰਾਹੀਂ ਖੁੰਦੇ।
ਨਹੀਂ ਆਖਿਆ ਬਾਈ ਸਾਨੂੰ ਪੈਸੇ ਦਿੱਤੇ ਆ।
ਮਗਰੋਂ ਤਾਂ ਕਿਹੜਾ ਦਿੰਦਾ ਜਦੋਂ ਬੰਦਾ ਹੀ ਹਨਾ, ਜਦੋਂ ਵਜੂਦ ਹੀ ਖਤਮ ਹੋ ਗਿਆ, ਜਦੋਂ ਬੰਦਾ ਹੀ ਮੁੱਕ ਗਿਆ, ਫਿਰ ਮਗਰੋਂ ਤਾਂ ਕਿਹੜਾ ਦਿੰਦਾ ਤੁਹਾਨੂੰ ਪਤਾ।
ਹੁਣ ਐ ਨਹੀਂ ਪਤਾ ਵੀ ਕਿਹਨੂੰ ਕਿਹਨੂੰ ਦੇ ਗਿਆ।
ਐਂ ਤਾਂ ਫਿਰ ਹੁਣ ਜੀ ਇਹ ਕੀ ਪਤਾ ਦੇਖੋ।
ਹੁਣ ਤੁਸੀਂ ਨਹੀਂ ਕੋਲੇ, ਮੈਂ ਨਹੀਂ ਕੋਲੇ।
ਕਬਾਇਨਾਂ ਦਾ ਸੀਜ਼ਨ ਲਾਉਂਦਾ ਸੀ ਮੁੰਡਾ ਹਨਾ।
ਹੋਰ ਬਾਈ ਯਾਰ, ਬਾਹਲਾ ਸਹੀ ਆ।
ਕੰਮ ਕਰਦਾ ਸੀਗਾ, ਆਹ ਲੱਕ ਟੁੱਟ ਗਿਆ ਮਾਂ ਬਾਪ ਦਾ, ਬੱਚੇ ਇਹਨਾਂ ਨੂੰ ਪਾਲਣੇ ਪੈ ਗਏ।
ਹੋਰ ਖਰਚਾ ਨਹੀਂ ਕਰਦਾ।
ਤੇ ਮਾਲਕ ਮਿਹਰ ਕਰੇ।
ਹੋਰ।
ਧੰਨਵਾਦ ਹੈ ਚਰਨਜੀਤ ਬਰਾੜ ਵੀਰ ਜੀ, ਜਿਨ੍ਹਾਂ ਦੀ ਬਦੌਲਤ ਚਲੋ ਆਪਾਂ ਇਹਨਾਂ ਦਾ ਮੰਥਲੀ ਚੁੱਲ੍ਹਾ ਤਰਵੀ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਟਾਈਮ ਤਾਂ ਨਾ।
ਹਾਂ ਜੀ, ਟਾਈਮ ਤਾਂ।